ਹਲਕਾ ਮਲੇਰਕੋਟਲਾ ਦੇ ਅਧੀਨ ਪੈਂਦੀ ਮਾਰਕੀਟ ਕਮੇਟੀ ਸੰਧੌੜ ਦੇ ਚੇਅਰਮੈਨ ਕਰਮਜੀਤ ਸਿੰਘ ਗਠਾਲਾ ਨੂੰ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਦੀ ਇਸ ਤਾਜਪੋਸ਼ੀ ਮੌਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਹਲਕਾ ਮਲੇਰਕੋਟਲਾ ਤੋਂ ਵਿਧਾਇਕ ਜਮੀਲ ਉਰ ਰਹਿਮਾਨ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਸ ਮੌਕੇ ਖਾਸ ਤੌਰ ਤੇ ਰੇਸ਼ਮਪਾਲ ਮਹੌਲੀ, ਮਨਜੀਤ ਸਿੰਘ ਉੱਪਲ, ਬੱਬੂ ਸੰਧੌੜ, ਮਾਨਕ ਮੰਗੋਲੀ, ਬੂਟਾ ਡੈਂਟਰ, ਮੁਖਤਿਆਰ ਸਿੰਘ ਸੰਧੌੜ ਸਮੇਤ ਬੰਸ ਸਿੰਘ ਮੌਜੂਦ ਸਨ ਅਤੇ ਇਸ ਮੌਕੇ ਪਹੁੰਚੀਆਂ ਰਾਜਨੀਤਿਕ ਸ਼ਖਸੀਅਤਾਂ ਅਤੇ ਹੋਰਨਾਂ ਦੇ ਵੱਲੋਂ ਕੀ ਕਿਹਾ ਗਿਆ, ਆਓ ਸੁਣਦੇ ਹਾਂ।
SMZ news ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਅਮਨਦੀਪ। ਇਸ ਟਾਈਮ ਅਸੀਂ ਮੌਜੂਦ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਸੰਧੌੜ ਵਿਖੇ, ਜਿੱਥੇ ਕੈਬਨਿਟ ਮੰਤਰੀ ਮੀਤ ਹੇਅਰ ਜੀ ਵੱਲੋਂ ਇੱਕ ਤਾਜਪੋਸ਼ੀ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਕਰਮਜੀਤ ਸਿੰਘ ਗਠਾਲਾ ਜੀ ਨੂੰ ਦਾਣਾ ਮੰਡੀ ਸੰਧੌੜ ਦਾ ਚੇਅਰਮੈਨ ਲਾਇਆ ਗਿਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿੱਦਾਂ ਦਾ ਸਮਾਗਮ ਹੈ, ਕੀ ਕੀ ਮਸਲੇ ਹੱਲ ਹੁੰਦੇ ਨੇ, ਗੱਲਬਾਤ ਕਰਦੇ ਹਾਂ ਜੀ। ਮੌਜੂਦ ਨੇ ਇਸ ਟਾਈਮ ਹਰਸ਼ਪ੍ਰੀਤ ਸਿੰਘ ਜੀ ਮੋਹਾਲੀ ਖੁਰਦ ਤੋਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪੁੱਛਦੇ ਹਾਂ ਉਹਨਾਂ ਨੂੰ। ਅੱਜ ਤਾਜਪੋਸ਼ੀ ਸਮਾਗਮ ਰੱਖਿਆ ਗਿਆ ਕਰਮਜੀਤ ਸਿੰਘ ਗਠਾਲਾ ਜੀ ਦਾ, ਜਿੱਥੇ ਸਪੋਰਟਸ ਮੰਤਰੀ ਮੀਤ ਹੇਅਰ ਜੀ ਪਹੁੰਚੇ, Aam Aadmi Party ਦੇ ਐਮਐਲਏ ਜਮੀਲੁਰ ਰਹਿਮਾਨ ਜੀ ਮਲੇਰਕੋਟਲਾ ਉਹ ਵੀ ਮੌਜੂਦ ਸਨ। ਤੇ ਤੁਹਾਨੂੰ ਕਿੱਦਾਂ ਲੱਗਦਾ ਜਿਹੜੀ ਤਾਜਪੋਸ਼ੀ ਸਮਾਗਮ ਹੋਇਆ ਤੇ ਕੀ ਕੀ ਤੁਹਾਨੂੰ ਕਰਮਜੀਤ ਸਿੰਘ ਗਠਾਲੇ ਤੋਂ ਉਮੀਦਾਂ ਨੇ?
ਸਭ ਤੋਂ ਵੱਡੀ ਉਮੀਦ ਤੋਂ ਇਹ ਹੈ ਜੀ, ਨੌਜਵਾਨ ਮੁੰਡਾ ਵਾ, ਯੰਗਸਟਰ ਹੈ, ਕੰਮ ਕਰਨ ਦੇ ਸ਼ੌਂਕ ਨੇ। ਸਾਨੂੰ ਪੂਰਾ ਯਕੀਨ ਹੈ ਵੀ ਸਾਡੇ ਇਲਾਕੇ ਦੀ ਬਿਹਤਰੀ ਲਈ ਜਿੰਨਾ ਉਹਨਾਂ ਤੋਂ ਹੋ ਸਕਿਆ ਉਦੋਂ ਵੱਧ ਤੋਂ ਵੱਧ ਕਰਨਗੇ ਉਹ। ਤੇ ਨੰਬਰ 2 ਤੇ ਜਿਹੜਾ ਤੁਸੀਂ ਕਹਿੰਦੇ ਵੀ ਉਹਨਾਂ ਦੀ ਤਾਜਪੋਸ਼ੀ ਹੋਈ ਅੱਜ, ਉਹਨਾਂ ਨੇ ਜਦੋਂ ਕਿ ਇੱਥੇ ਕੋਈ Aam Aadmi Party ਦੇ ਬੂਥ ਨਹੀਂ ਸੀ ਲਾਉਂਦਾ ਡਰਦਾ, ਤਾਂ ਉਹ ਉਦੋਂ ਤੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਨਾਲ ਜੁੜੇ ਹੋਏ ਨੇ ਤੇ ਅੱਜ ਤੱਕ ਵੀ ਨਾਲ ਨੇ। ਸੋ ਫਿਰ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਇੱਕ ਸ਼ਾਬਾਸ਼ ਦੇ ਤੌਰ ਤੇ ਮਿਲਿਆ ਵਾ, ਜੋ ਉਹਨਾਂ ਦਾ ਹੱਕ ਵੀ ਬਣਦਾ ਸੀ। ਤੇ ਸਾਨੂੰ ਬਹੁਤ ਖੁਸ਼ੀ ਆ, ਮਾਣ ਆ ਭਰਾ ਤੇ ਵੀ ਜੋ ਵੀ ਸਾਡੇ ਕੰਮ ਹੋਣਗੇ ਪਹਿਲ ਦੇ ਆਧਾਰ ਤੇ ਸਾਡਾ ਭਰਾ ਕਰਾਊ।
ਰੇਸ਼ਮਪਾਲ ਸਿੰਘ ਜੀ ਸਮਾਜ ਸੇਵੀ ਤੇ ਆਮ ਆਦਮੀ ਦੇ ਆਗੂ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਇੱਥੇ ਸਪੋਰਟਸ ਮੰਤਰੀ ਮੀਤ ਹੇਅਰ ਜੀ ਪਹੁੰਚੇ ਸੀਗੇ ਤੇ ਉਹਨਾਂ ਵੱਲੋਂ ਇੱਕ ਤਾਜਪੋਸ਼ੀ ਸਮਾਗਮ ਰੱਖਿਆ ਗਿਆ ਸੀਗਾ। ਉਸ ਤਾਜਪੋਸ਼ੀ ਸਮਾਗਮ ਦੇ ਵਿੱਚ ਕਰਮਜੀਤ ਸਿੰਘ ਗਠਾਲਾ ਨੂੰ ਅਹੁਦਾ ਦਿੱਤਾ ਗਿਆ। ਤੁਹਾਨੂੰ ਇਹ ਕਿਵੇਂ ਲੱਗਦਾ ਜੀ, ਜਿਹੜਾ ਅਹੁਦਾ ਦਿੱਤਾ ਗਿਆ, ਕਿੱਥੇ ਤੱਕ ਇਹ ਤੁਹਾਡੇ ਨਾਲ ਸਹੀ ਹੈ?
ਨਹੀਂ, ਜਿਹੜਾ ਕਰਮਜੀਤ ਸਿੰਘ ਗਠਾਲਾ ਸਾਡੇ ਛੋਟੇ ਭਰਾ ਬਹੁਤ ਮਿਹਨਤੀ ਆਗੂ ਨੇ ਜੀ। ਸਾਡੇ ਐਮਐਲਏ ਸਾਹਿਬ ਨੇ ਉਹਨਾਂ ਨੂੰ ਅਹੁਦਾ ਦਵਾਇਆ। ਮੀਤ ਹੇਅਰ ਉਹਨਾਂ ਦੀ ਤਾਜਪੋਸ਼ੀ, ਸਾਡੇ ਮੰਤਰੀ ਜੀ ਮੀਤ ਹੇਅਰ ਸਾਹਿਬ ਉਹਨਾਂ ਦੀ ਤਾਜਪੋਸ਼ੀ ਵਾਸਤੇ ਆਏ ਸੀ। ਇਹ ਤਾਂ ਬਹੁਤ ਵਧੀਆ।
ਅੱਜ ਸਾਡਾ ਭਰਾ ਕਰਮਜੀਤ ਸਿੰਘ ਗਠਾਲਾ, ਉਹ ਮਾਰਕੀਟ ਕਮੇਟੀ ਸੰਦੌੜ ਦੀ ਜਿਹੜੀ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਚੇਅਰਮੈਨ ਜਿਹੜੀ ਦਿੱਤੀ, ਅੱਜ ਕੁਰਸੀ ਉਹਨਾਂ ਨੇ ਸੰਭਾਲੀ ਹੈ। ਸੋ ਉਹਨਾਂ ਨੂੰ ਕੁਰਸੀ ਦੀ ਵਧਾਈ ਦੇਣ ਦੇ ਲਈ ਆ ਜਿਹੜੇ ਸੰਭਾਲੀ ਇਸ ਵਧਾਈ ਦੇ ਵਿੱਚ ਜਮੀਲੁਰ ਰਹਿਮਾਨ ਜੀ, ਜਿਹੜੇ ਇਸ ਹਲਕੇ ਦੇ ਐਮਐਲਏ ਆ ਤੇ ਬਾਕੀ ਸਾਰੇ ਸਾਥੀ ਜਿਹੜੇ ਉਹਨਾਂ ਦੇ ਸਪੋਰਟਰ ਸਾਰੇ ਪਹੁੰਚੇ ਹੋਏ ਆ। ਸੋ ਮੇਰਾ ਕਰਮਜੀਤ ਹੋਰਾਂ ਦੇ ਨਾਲ ਬਹੁਤ ਪਿਆਰਾ ਜਿਹੜਾ ਪੁਰਾਣਾ ਪਿਆਰ ਹੈ ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਪੂਰੇ Punjab 'ਚ ਜਿਵੇਂ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਸਾਡੀ ਸਰਕਾਰ ਨੇ ਸਾਰੀ ਜਗ੍ਹਾ ਪਾਰਟੀ ਦੇ ਜਿਹੜੇ ਪੁਰਾਣੇ ਵਰਕਰ ਨੇ ਉਹਨਾਂ ਦੀ ਜਿਹੜੀ ਬਾਂਹ ਫੜੀ ਹੈ ਅਤੇ ਉਹਨਾਂ ਨੂੰ ਜਿਹੜੀਆਂ ਵੱਡੀਆਂ ਚੇਅਰਮੈਨੀਆਂ ਨੇ ਜਿਹੜੀਆਂ ਉਹ ਦਿੱਤੀਆਂ ਨੇ। ਸੋ ਉਵੇਂ ਮੇਰੇ ਯਾਦ ਹੈ ਕਿ ਮੈਂ ਜਦੋਂ 2019 ਦੀ ਪਾਰਲੀਮੈਂਟ ਇਲੈਕਸ਼ਨ ਸੀ, ਜਦੋਂ ਸਾਰੇ Punjab 'ਚੋਂ ਬਹੁਤ ਬੰਦੇ ਜਿਹੜੇ ਪਾਰਟੀ ਦਾ ਸਾਥ ਛੱਡ ਗਏ ਸੀ, ਇਹ ਕਰਮਜੀਤ ਹੋਰੇ ਉਦੋਂ ਵੀ ਪਾਰਟੀ ਦੇ ਨਾਲ ਖੜ੍ਹੇ ਰਹੇ। ਉਦੋਂ ਵੀ ਇਹਨਾਂ ਨੇ ਜਮੀਲੂ ਜੀ ਦੇ ਨਾਲ ਲੱਗ ਕੇ ਡਟ ਕੇ ਪਾਰਟੀ ਦਾ ਸਾਥ ਦਿੱਤਾ ਅਤੇ ਪਾਰਟੀ ਨੂੰ ਮਜ਼ਬੂਤੀ ਦਿੱਤੀ ਅਤੇ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਹੀ ਉਦੋਂ ਭਗਵੰਤ ਮਾਨ ਜੀ 2019 'ਚ ਮੈਂਬਰ ਪਾਰਲੀਮੈਂਟ ਬਣੇ ਅਤੇ ਉਦੋਂ ਬਾਅਦ ਹੀ ਜਿਹੜਾ ਸਰਕਾਰ ਵਾਲਾ ਜਿਹੜਾ ਮੁੱਢ ਹੈ ਉੱਥੋਂ ਜਿਹੜਾ ਵੱਜਿਆ ਜਿਹੜਾ ਉਹ ਗਿਆ ਸੀਗਾ। ਸੋ ਅੱਜ ਉਹਨਾਂ ਦੀ ਮਿਹਨਤ ਦਾ ਮੁੱਲ ਪਿਆ। ਮੈਂ ਮੁੱਖ ਮੰਤਰੀ ਸਾਹਿਬ ਦਾ, ਦੁਬਾਰਾ MLA ਸਾਹਿਬ ਦਾ ਅਤੇ ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਚੇਅਰਮੈਨੀ ਦੇ ਕੇ ਨਵਾਜਿਆ ਸਾਡੇ ਭਰਾ ਨੂੰ, ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਭਰਾ ਨੂੰ ਹੋਰ ਤਰੱਕੀ ਬਖਸ਼ੇ ਅਤੇ ਆਉਣ ਵਾਲੇ ਸਮੇਂ 'ਚ, ਕਿਉਂਕਿ Punjab ਦੇ ਲੋਕਾਂ ਨੂੰ ਬਹੁਤ ਉਮੀਦਾਂ ਨੇ Aam Aadmi Party ਦੀ ਸਰਕਾਰ ਤੋਂ ਵੀ, ਮੰਤਰੀਆਂ ਤੋਂ ਵੀ, MLA ਸਾਹਿਬਾਨਾਂ ਤੋਂ ਵੀ ਅਤੇ ਸਾਡੇ ਚੇਅਰਮੈਨਾਂ ਤੋਂ ਵੀ। ਸੋ ਇਹ ਮਿਹਨਤ ਕਰਨ ਅਤੇ ਲੋਕਾਂ ਦੀਆਂ ਉਮੀਦਾਂ 'ਤੇ ਖਰੇ ਉਤਰਨ ਦੀ ਜਿਵੇਂ ਸਰਕਾਰ ਦਿਨ ਰਾਤ ਕੋਸ਼ਿਸ਼ ਕਰ ਰਹੀ ਹੈ, ਇਹ ਆਪਣੇ ਪੱਧਰ 'ਤੇ ਜਿਹੜੀਆਂ ਨੇ ਜ਼ਿੰਮੇਵਾਰੀਆਂ ਨੇ, ਉਮੀਦ ਕਰਦਾ ਕਿ ਖਰੇ ਉਤਰਨ ਜਿਹੜੀ ਹੈ ਕੋਸ਼ਿਸ਼ ਉਹ ਕਰਨ।
ਸਰ, ਖੇਡਾਂ ਨੂੰ ਲੈ ਕੇ Punjab ਸਰਕਾਰ ਕਿਹੜੀਆਂ ਕਿਹੜੀਆਂ ਨੀਤੀਆਂ ਲੈ ਕੇ ਆ ਰਹੀ ਹੈ?
ਤੁਸੀਂ ਤਾਂ ਹੁਣ PC ਕਰਨ ਲੱਗੇ। ਮੈਂ ਖੇਡਾਂ ਦੀ ਪਿਛਲੇ ਦਿਨੀ ਪਾਲਿਸੀ ਜਿਹੜੀ ਹੈ ਉਹ ਅਨਾਊਂਸ ਜਿਹੜੀ ਉਹ ਕੀਤੀ ਹੈ ਅਤੇ ਮੈਂ ਉਮੀਦ ਕਰਦਾ ਕਿ ਬਹੁਤ ਸਾਰੇ ਲੋਕਾਂ ਨੇ ਉਹ ਪੜ੍ਹ ਲਈ ਅਤੇ ਤੁਸੀਂ ਵੀ ਜਿਹੜੀ ਆ ਉਹ ਪੜ੍ਹੀ ਹੋਊਗੀ ਅਤੇ ਬੜੀਆਂ ਉਹਦੇ 'ਚ ਨਵੀਆਂ ਚੀਜ਼ਾਂ ਨੇ ਜਿਹੜੀਆਂ ਉਹ ਐਡ ਕੀਤੀਆਂ ਗਈਆਂ ਅਤੇ ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਅੱਜ ਪੂਰੇ ਦੇਸ਼ ਦੇ ਵਿੱਚ ਇੱਦਾਂ ਦਾ ਸੂਬਾ ਹੈ ਕਿ ਜਿਹਦੀ ਪਾਲਿਸੀ Punjab ਦੀ ਜਿਹੜੀ ਸਪੋਰਟਸ ਪਾਲਿਸੀ ਹੈ ਉਹਦੇ ਮੈਚ ਹੈ ਜਿਹੜੀ ਉਹ ਕਰਦੀ ਹੋਵੇ। ਮਤਲਬ ਕਿ ਤੁਸੀਂ ਦੇਖੋ ਵੀ ਇਹ ਪਹਿਲੀ ਵਾਰ ਹੋਇਆ ਕਿ 100% ਕਿ ਜੋਬ ਜਿਹੜੀ ਹੈ ਸਿਕਿਉਰ ਜਿਹੜੀ ਹੈ ਉਹਦੇ 'ਚ ਕੀਤੀ ਗਈ ਹੈ, 100% ਗਾਰੰਟੀ ਜਿਹੜੀ ਹੈ ਉਹ ਦਿੱਤੀ ਗਈ ਹੈ। ਕੋਈ ਵੀ ਖਿਡਾਰੀ ਅੱਜ ਇੰਟਰਨੈਸ਼ਨਲ ਲੈਵਲ 'ਤੇ ਏਸ਼ੀਅਨ ਗੇਮਸ ਲਈ ਜਾ ਰਿਹਾ, ਉਹ ਕਾਮਨਵੈਲਥ ਗੇਮਸ ਲਈ ਜਾ ਰਿਹਾ, ਓਲੰਪਿਕ ਲਈ ਜਾ ਰਿਹਾ, ਉਹ ਵਰਲਡ 'ਚ ਕਿਸੇ ਚੈਂਪੀਅਨਸ਼ਿਪ ਲਈ ਜਾ ਰਿਹਾ, ਉਹਨੂੰ ਪਾਰਟੀਸਪੇਟ ਕਰਨ ਤੋਂ ਪਹਿਲਾਂ ਉਹਨੂੰ ਪਤਾ ਹੋਊਗਾ ਵੀ ਜੇ ਮੈਂ ਮੈਡਲ ਲੈ ਕੇ ਆਉਣਾ। ਹੁਣ ਏਸ਼ੀਅਨ ਗੇਮਾਂ ਦੀ ਤਿਆਰੀ ਚੱਲ ਰਹੀ ਹੈ, ਜਿੰਨੇ ਅੱਜ ਉੱਥੇ ਪਾਰਟੀਸਪੇਟ ਕਰਨ ਜਾ ਰਹੇ ਉਹਨਾਂ ਨੂੰ ਪਤਾ ਵੀ ਜੇ ਸਾਡਾ ਮੈਡਲ ਆਊਗਾ ਤਾਂ ਸਾਨੂੰ Punjab ਦੀ ਜਿਹੜੀ ਸਪੋਰਟਸ ਪਾਲਿਸੀ ਹੈ ਉਹਦੇ ਹਿਸਾਬ ਨਾਲ ਜੇ ਗੋਲਡ ਆਉਂਦਾ ਤਾਂ ਡਿਪਟੀ ਡਾਇਰੈਕਟਰ ਲੱਗੂਗਾ, ਜੇ ਸਿਲਵਰ ਆਉਂਦਾ ਤਾਂ ਮੈਂ ਭਾਈ ਜਿਹੜਾ ਸੀਨੀਅਰ ਕੋਚ ਲੱਗੂਗਾ, ਜਾਂ ਜਿਹੜੇ ਬ੍ਰੌਂਜ਼ ਆਉਂਦਾ ਤਾਂ ਮੈਂ ਆਹ ਵਾਲੀ ਪੋਸਟ 'ਤੇ ਜਿਹੜਾ ਉਹ ਲੱਗੂਗਾ। ਇਕੱਲੀ ਏਸ਼ੀਅਨ ਗੇਮਜ਼ ਲਈ ਨਹੀਂ, ਸਾਰੇ ਇੰਟਰਨੈਸ਼ਨਲ ਇਵੈਂਟਸ ਲਈ ਜਿਹੜਾ ਅਸੀਂ ਇਹ ਪਾਲਿਸੀ ਦੇ ਵਿੱਚ ਪਾਤਾ।
ਇਸ ਤੋਂ ਬਾਅਦ ਮਤਲਬ ਕਿ ਜਿੰਨੇ ਖਿਡਾਰੀ ਇੰਟਰਨੈਸ਼ਨਲ ਮੈਡਲ ਲੈ ਕੇ ਆਉਣਗੇ, ਵਿਦਆਊਟ ਐਨੀ ਟੈਸਟ, ਬਿਨਾਂ ਕਿਸੇ ਟੈਸਟ ਤੋਂ, ਸਿਰਫ ਜਿਹੜੀ ਬੇਸਿਕ ਕੁਆਲੀਫਿਕੇਸ਼ਨ ਹੈ ਉਹ ਚਾਹੀਦੀ ਹੈ, ਉਹਦੇ ਨਾਲ ਨੌਕਰੀ ਮਿਲ ਜੂ। ਕੁਆਲੀਫਿਕੇਸ਼ਨ ਨਹੀਂ ਵੀ ਹੋਊਗੀ ਤਾਂ ਉਹਨੂੰ ਕੁਆਲੀਫਿਕੇਸ਼ਨ ਪੂਰੀ ਕਰਨ ਲਈ ਸਮਾਂ ਦੇ ਦਿੱਤਾ ਜਾਊਗਾ ਤੇ ਸਿੱਧੀ ਜਿਹੜੀ ਸਰਕਾਰੀ ਨੌਕਰੀ ਆ ਉਹ ਮਿਲੂਗੀ। ਇਹ ਤੋਂ ਪਹਿਲਾਂ ਕੀ ਹੁੰਦਾ ਸੀ, ਜੇ ਤਾਂ ਇਲੈਕਸ਼ਨ ਈਅਰ ਹੈ ਤਾਂ ਨੌਕਰੀ ਦੇ ਨਾਲ ਕੈਸ਼ ਅਵਾਰਡ ਮਿਲ ਜਾਂਦਾ ਸੀਗਾ, ਜੇ ਇਲੈਕਸ਼ਨ ਈਅਰ ਨਹੀਂ ਹੈਗੀ ਤਾਂ ਕੋਈ ਨੌਕਰੀ ਨਹੀਂ, ਕੋਈ ਕੈਸ਼ ਅਵਾਰਡ ਨਹੀਂ, ਖਿਡਾਰੀ ਸਾਡੇ ਮਤਲਬ ਕਿ ਰੁਲ ਕੇ ਜਿਹੜੇ ਆ ਉਹ ਰਹਿ ਜਾਂਦੇ ਸੀ। ਸੋ ਇਹ ਇੱਕ ਬਹੁਤ ਵੱਡੀ ਚੀਜ਼ ਹੈ। ਇਹਦੇ ਨਾਲ ਨਾਲ ਪਹਿਲੀ ਵਾਰ ਇਹ ਸਰਕਾਰ ਨੇ ਫੈਸਲਾ ਲਿਆ ਕਿ ਜਿੱਤ ਕੇ ਆਉਣ ਨੂੰ ਤਾਂ ਚਲੋ ਨੌਕਰੀ ਵੀ ਦੇਣੀ ਹੈ, ਕੈਸ਼ ਅਵਾਰਡ ਵੀ ਦੇਣਾ, ਤਿਆਰੀ ਕਰਨ ਲਈ ਵੀ ਜਿੱਦਣ ਅੱਜ ਹੁਣ ਜਿਹੜੇ ਏਸ਼ੀਅਨ ਗੇਮਸ ਲਈ ਜਾਣਗੇ ਉਹਨਾਂ ਨੂੰ ਤਿਆਰੀ ਕਰਨ ਲਈ ਵੀ 8 ਲੱਖ ਰੁਪਈਆ, ਓਲੰਪਿਕ ਵੱਲ ਨੂੰ 15 ਲੱਖ ਰੁਪਈਆ, ਤਿਆਰੀ ਕਰਨ ਲਈ ਵੀ ਸਰਕਾਰ ਜਿਹੜੀ ਹੈ ਉਹ ਪੈਸੇ ਜਿਹੜੀ ਹੈ ਉਹ ਦਿਆ ਕਰੂਗੀ। ਇਸ ਤੋਂ ਇਲਾਵਾ ਨਰਸਰੀ ਬਣਾਉਣ ਦਾ ਫੈਸਲਾ ਕੀਤਾ ਗਿਆ, ਕਿਉਂਕਿ ਪਿੰਡਾਂ 'ਚੋਂ ਬੱਚੇ ਤਾਂ ਹੀ ਨਿਕਲ ਕੇ ਆਉਣਗੇ ਜੇ ਨਰਸਰੀ ਜਿਹੜੀਆਂ ਉਹ ਬਣ ਗਈਆਂ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਵੀ ਜਿਨ੍ਹਾਂ ਨੇ ਇੰਨੇ ਗਰਾਊਂਡ 'ਚ ਜਾ ਕੇ ਮਤਲਬ ਕਿ ਜਿਹੜੇ ਫੈਸਲੇ ਆ, 1000 ਨਰਸਰੀ ਜਿਹੜੀ ਆ ਉਹ Punjab ਦੇ ਵਿੱਚ ਬਣੂਗੀ, ਜਿੱਥੇ ਕੋਚਸ ਰੱਖੇ ਜਾਣਗੇ, ਜਿੱਥੇ ਪਿੰਡਾਂ ਦੇ ਬੱਚੇ ਆ ਕੇ ਜਿਹੜੇ ਉੱਥੇ ਖੇਡਣਗੇ ਤੇ ਉੱਥੋਂ ਟੈਲੈਂਟ ਆਇਡੈਂਟੀਫਾਈ ਕਰਕੇ ਅਸੀਂ ਸਾਰੇ ਡਿਸਟ੍ਰਿਕਟ ਹੈੱਡਕੁਆਟਰਸ 'ਤੇ ਜਿਹੜਾ ਉੱਥੇ ਜਿਹੜੇ ਆ ਕੋਚਸ ਜਿਹੜੇ ਆ ਉੱਥੇ ਰੱਖ ਰਹੇ ਆ, ਉੱਥੇ ਹੋਸਟਲ ਜਿਹੜੇ ਆ ਉਹ ਬਣਾ ਰਹੇ ਆ, ਜਿੱਥੇ ਪ੍ਰੋਫੈਸ਼ਨਲ ਬੱਚੇ ਜਿਹੜੀ ਆ ਉਹ ਟ੍ਰੇਨਿੰਗ ਆ ਉਹ ਕਰਨਗੇ। ਸੋ ਹੋਰ ਬੜੀਆਂ ਵੱਡੀਆਂ ਚੇਂਜਸ ਜਿਹੜੀਆਂ ਨੇ ਉਹ ਲੈ ਕੇ ਆਂਦੀਆਂ ਨੇ ਤੇ ਮੈਨੂੰ ਪੂਰੀ ਉਮੀਦ ਨਹੀਂ, ਪੂਰਾ ਵਿਸ਼ਵਾਸ ਹੈ ਕਿ ਪਾਲਿਸੀ ਦੇ ਜਿਹੜੇ ਨਤੀਜੇ, ਮੈਂ ਨਹੀਂ ਕਹਿੰਦਾ ਕਿ ਸਾਲ 2 ਸਾਲ 'ਚ, ਕਿਉਂਕਿ ਸਾਲ 2 ਸਾਲ ਜਿਹੜੇ ਬੰਦੇ ਖੇਡਦੇ ਆ, ਮੈਂ ਆਪ ਖੇਡਦਾ ਵੀ ਰਿਹਾ ਤੇ ਅੱਜ ਵੀ ਖੇਡਦਾ, ਉਹਨਾਂ ਨੂੰ ਪਤਾ ਵੀ ਖਿਡਾਰੀ ਨੂੰ ਪੈਦਾ ਕਰਨ ਤੇ ਇੰਟਰਨੈਸ਼ਨਲ ਲੈਵਲ ਤੱਕ ਲਿਜਾਣ ਤੇ 5, 7, 10 ਸਾਲ ਦਾ ਵੀ ਸਮਾਂ ਜਿਹੜਾ ਉਹ ਲੱਗ ਜਾਂਦਾ। ਪਰ ਇਹਦੇ ਨਤੀਜੇ ਆਉਣ ਵਾਲੇ ਸਮੇਂ 'ਚ ਜਿਹੜੇ ਆ ਉਹ ਦਿਖਣਗੇ ਤੇ ਜਿਹੜਾ ਸੂਬਾ 2001 ਤੱਕ ਨੰਬਰ 1 ਸੀ ਉਹ ਦੁਬਾਰਾ ਨੰਬਰ 1 ਤੇ ਆਊਗਾ, ਕਿਉਂਕਿ ਪਿੱਛੇ ਵੀ ਕੋਈ ਇੱਕੋ ਦਮ ਨਹੀਂ ਗਿਆ। ਅਸੀਂ ਪਹਿਲਾਂ 2001 ਤੱਕ ਪਹਿਲੇ ਨੰਬਰ ਤੇ ਸੀ, ਫਿਰ ਤੀਜੇ ਤੇ, ਫਿਰ ਪੰਜਵੇਂ ਤੇ, ਫਿਰ ਸੱਤਵੇਂ ਤੇ, ਅੱਜ 11ਵੇਂ 12ਵੇਂ ਨੰਬਰ ਚਲੇ ਗਏ। ਤੁਸੀਂ ਆਈਂ ਦੇਖਿਓ ਆਉਣ ਵਾਲੇ ਸਮੇਂ 'ਚ ਦੁਬਾਰਾ Punjab ਜਿਹੜਾ ਜਿਵੇਂ ਜਿਵੇਂ ਗਰਾਊਂਡ 'ਤੇ ਜਿੰਨੀ ਜਿੰਨੀ ਪਾਰਟੀਸਪੇਸ਼ਨ ਵਧੂਗੀ, ਜਿਵੇਂ ਜਿਵੇਂ ਬੱਚਿਆਂ ਜਿਹੜਾ ਹੌਸਲਾ ਪੈਦਾ ਹੋਊਗਾ, ਤਿਆਰੀ ਹੋਊਗੀ, ਦੁਬਾਰਾ Punjab ਜਿਹੜਾ ਉਹ ਪਹਿਲੇ ਨੰਬਰ 'ਤੇ ਆਊਗਾ।
ਮੰਡੀਆਂ ਦੀ ਹਾਲਤ ਜਿਨ੍ਹਾਂ ਦੀ ਬਹੁਤ ਖਰਾਬ ਆ, ਜਿਵੇਂ ਕਿ ਕਈ ਫੜ ਕਾਫੀ ਛੋਟੇ ਨੇ, ਕੱਚੇ ਨੇ, ਜਾਂ ਸੜਕਾਂ ਦਾ ਬਹੁਤ ਬੁਰਾ ਹਾਲ ਆ ਮੰਡੀਆਂ ਦੇ ਵਿੱਚ। ਪਹਿਲੇ ਤੌਰ 'ਤੇ ਤਾਂ ਉਹ ਸੁਧਾਰੇ ਜਾਣ, ਸੁਧਾਰ ਕੀਤੇ ਜਾਣ।
ਅੱਜ ਜੋ ਅਹੁਦਾ ਸੰਭਾਲਿਆ ਉਸ ਬਾਰੇ ਤੁਸੀਂ ਕੀ ਕਹੋਗੇ?
ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ।
ਤੇ
ਭਗਵੰਤ ਮਾਨ ਸਾਹਿਬ ਜੀ ਨੇ, ਜਮੀਲ ਸਾਹਿਬ ਦੀ ਤੇ ਮੀਤ ਹੇਅਰ ਜੀ ਦੀ ਕਿਰਪਾ ਸਦਕਾ ਆਪਾਂ ਨੂੰ ਇਹ ਮਤਲਬ ਅਹੁਦਾ ਮਿਲਿਆ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੰਤਰੀ ਸਾਹਿਬ ਦਾ ਤੇ ਉਹਨਾਂ ਨਾਲ MLA ਸਾਹਿਬ ਦਾ ਮਲੇਰਕੋਟਲਾ ਹਲਕੇ ਤੋਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਸਾਡੇ ਛੋਟੇ ਜਿਹੇ ਸੱਦੇ 'ਤੇ ਸਾਨੂੰ ਪ੍ਰਵਾਨ ਕਰਕੇ ਤੇ ਸਾਨੂੰ ਇੱਥੇ ਨਿਵਾਜਿਆ। ਅਸੀਂ ਉਹਨਾਂ ਦਾ ਧੰਨਵਾਦੀ ਹਾਂ, ਰਿਣੀ ਵੀ ਹਾਂ।
ਦੂਸਰੀ ਗੱਲ ਸਪੋਰਟਸ ਬਾਰੇ, ਕਿਉਂਕਿ ਕਾਲਜ ਨਿਰੋਲ ਨੋ ਪ੍ਰੋਫਿਟ ਨੋ ਲੈਸ 'ਤੇ ਕੰਮ ਕਰਦਾ ਅਤੇ ਗਰੀਬ ਬੱਚਿਆਂ ਦੀ ਪੜ੍ਹਾਈ ਲਈ ਐਫਰਟ ਕਰਦਾ। ਸਾਡਾ ਜ਼ਿਆਦਾ ਧਿਆਨ ਸਪੋਰਟਸ ਵੱਲ ਵੀ ਹੈ ਪੜ੍ਹਾਈ ਦੇ ਨਾਲ ਨਾਲ, ਅਤੇ ਸਪੋਰਟਸ ਵਾਸਤੇ ਸਾਡੇ ਕੋਲੇ ਬਾਕਸਿੰਗ ਦੇ ਕਾਫੀ ਬੱਚੇ ਗੋਲਡ ਮੈਡਲਿਸਟ ਨੇ, ਸਿਲਵਰ ਮੈਡਲਿਸਟ ਨੇ। ਉਹਨਾਂ ਨੂੰ ਦੇਖਦੇ ਹੋਏ ਅਸੀਂ ਲੋੜ ਮਹਿਸੂਸ ਕੀਤੀ ਹੈ ਕਿ ਵੀ ਅਸੀਂ ਇੱਥੇ ਬਾਕਸਿੰਗ ਦਾ ਇੱਕ ਇੰਡੋਰ ਸਟੇਡੀਅਮ ਬਣਵਾਈਏ ਅਤੇ ਮੰਤਰੀ ਸਾਹਿਬ ਕੋਲ ਮੰਗ ਵੀ ਕੀਤੀ ਸੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਤੁਹਾਨੂੰ ਨਰਸਰੀ ਲਈ ਅਸੀਂ ਸਟੇਡੀਅਮ ਦਾ ਦੇਵਾਂਗੇ, ਇੰਡੋਰ ਸਟੇਡੀਅਮ ਹੈ ਜਿਹੜਾ ਤੁਹਾਡਾ, ਅਤੇ ਬਾਕਸਿੰਗ ਲਈ ਰਿੰਗ ਬਾਕਸ ਦਾ ਸਾਰਾ ਕੁਛ। ਅਤੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਲਈ ਬੜੀ ਵੱਡੀ ਗੱਲ ਆ, ਮਾਣ ਵਾਲੀ ਗੱਲ ਆ। ਪਹਿਲੀ ਦਫਾ ਆਉਣ ਸਾਰ 'ਤੇ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਇਹ ਮੰਗ ਪੂਰੀ ਹੋਊਗੀ। ਉਸ ਇੰਨਾ ਕਹਿੰਦਾ ਕਿ ਮੈਂ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਜੀ ਦੇ ਨਾਲ ਪਹੁੰਚੇ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ, ਜਿੰਨੇ ਵੀ ਸਾਡੇ ਪ੍ਰੈਸ ਪਹੁੰਚੀ ਹੈ ਉਹਨਾਂ ਦਾ ਧੰਨਵਾਦ ਕਰਦਾ। ਫਿਰ ਇਹ ਹੈ ਕਿ ਅਸੀਂ ਮੰਤਰੀ ਜੀ ਨੂੰ ਬੇਨਤੀ ਕੀਤੀ, ਉਹ ਸਰਦਾਰ ਕਰਮਜੀਤ ਸਿੰਘ ਜੋ ਇੱਥੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ ਨੇ, ਉਹਨਾਂ ਨੂੰ ਅਹੁਦਾ ਦਿਵਾਉਣ ਆਏ ਸੀਗੇ। ਅਸੀਂ ਉਹਨਾਂ ਨੂੰ ਉੱਥੇ ਬੇਨਤੀ ਕੀਤੀ ਕਿ ਕਾਲਜ ਦੇ ਵਿੱਚ ਪਹੁੰਚੋ ਅਤੇ ਸਾਡੇ ਕਾਲਜ ਨੂੰ ਵਿਜ਼ਿਟ ਕਰੋ, ਵਿਜ਼ਿਟ ਕਰਕੇ ਦੇਖੋ। ਸਾਡੀ ਇੱਕ ਮੰਗ ਹੈਗੀ, ਸਾਡਾ ਕਾਲਜ ਸਪੋਰਟਸ ਦੇ ਵਿੱਚ ਖਾਸ ਕਰਕੇ ਬਾਕਸਿੰਗ ਦੇ ਵਿੱਚ ਬਹੁਤ ਬੁਲੰਦੀਆਂ ਨੂੰ ਛੂਹ ਰਿਹਾ। ਸਾਡੇ ਸਟੇਟ ਲੈਵਲ 'ਤੇ, ਨੈਸ਼ਨਲ ਲੈਵਲ 'ਤੇ ਤਕਰੀਬਨ ਤਕਰੀਬਨ 8-9 ਗੋਲਡ ਮੈਡਲ ਨੇਗੇ। ਅਸੀਂ ਮੰਤਰੀ ਜੀ ਨੂੰ ਮੰਗ ਰੱਖੀ ਕਿ ਅਸੀਂ ਇੱਕ ਇੰਟਰ ਕਾਲਜ ਬਾਕਸਿੰਗ ਕਰਾਉਣਾ ਹੈ, ਉਸ ਲਈ ਸਾਨੂੰ ਰਿੰਗ ਦੀ ਲੋੜ ਹੈ। ਅਤੇ ਮੰਤਰੀ ਜੀ ਨੇ ਬੜੇ ਖਿੜੇ ਮੱਥੇ ਸਾਡੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਇਹ ਗੱਲ ਕਹੀ ਕਿ ਅਸੀਂ ਤੁਹਾਨੂੰ ਬਾਕਸਿੰਗ ਦਾ ਰਿੰਗ ਹੀ ਨਹੀਂ ਤਾਂ ਅਸੀਂ ਤੁਹਾਡੇ ਕੋਲੇ ਨਰਸਰੀ ਦੀ ਸਥਾਪਨਾ ਕਰਾਂਗੇ, ਜੋ ਅਸੀਂ ਪਿੰਡਾਂ 'ਚ ਨਰਸਰੀਆਂ ਦੇਣੀਆਂ ਨੇ ਉਹਦੀ ਸਥਾਪਨਾ ਕਰਾਂਗੇ, ਉਹਦੇ ਨਾਲ ਹੀ ਰਿੰਗ ਆ ਜਾਏਗਾ। ਉਹਦੇ ਨਾਲ ਤਕਰੀਬਨ ਤਕਰੀਬਨ ਉਹਨਾਂ ਨੇ ਕਿਹਾ ਕਿ 25 ਕੁ ਲੱਖ ਰੁਪਏ ਦੀ ਉਹਦੀ ਕੋਸਟ ਅਸੀਂ ਤੁਹਾਨੂੰ ਦਾਂਗੇ। ਅਤੇ ਇਸ ਮੰਤਰੀ ਜੀ ਦੀ ਇਹ ਮੰਗ ਮੰਨਣ 'ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਸ ਦੇ ਨਾਲ ਨਾਲ ਜੋ ਸੰਦੌੜ ਇਲਾਕੇ ਦੀ Aam Aadmi Party ਦੀ ਟੀਮ ਹੈ, ਮੈਂ ਉਹਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਬਹੁਤ ਇਸ ਕੰਮ ਲਈ ਸਾਡੀ ਮਦਦ ਕੀਤੀ। ਖਾਸ ਕਰਕੇ MLA ਸਾਹਿਬ ਡਾਕਟਰ ਜਮੀਲੁਰ ਰਹਿਮਾਨ ਜੀ, ਹਲਕਾ ਮਲੇਰਕੋਟਲਾ ਦੇ MLA, ਉਹਨਾਂ ਨੇ ਵੀ ਸਾਡੀ ਬਹੁਤ ਮਦਦ ਕੀਤੀ ਇਹ ਸਾਨੂੰ ਦਿਵਾਉਣ ਦੇ ਵਿੱਚ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। Thank you ਜੀ।
ਪਹਿਲਾਂ ਤਾਂ ਮੈਂ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਸਾਡੀ ਰਿਕੁਐਸਟ ਨੂੰ ਸਵੀਕਾਰ ਕਰਦਿਆਂ ਹੋਇਆਂ ਸ਼੍ਰੀ ਕਰਮਜੀਤ ਸਿੰਘ ਮਾਨ ਕੋਠਾਲਾ ਨੂੰ ਮਾਰਕੀਟ ਕਮੇਟੀ ਸੰਦੌੜ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਤੇ ਦੂਸਰੇ ਮੈਂ ਅੱਜ ਧੰਨਵਾਦ ਕਰਦਾ ਮੇਰੇ ਆਪਣੇ ਛੋਟੇ ਵੀਰ ਔਰ Punjab ਦੇ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਦਾ ਕਿ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦਿਆਂ ਅੱਜ ਇੱਥੇ ਪਹੁੰਚ ਕੇ ਸਰਦਾਰ ਕਰਮਜੀਤ ਸਿੰਘ ਮਾਨ ਉਹਨਾਂ ਨੂੰ ਕੁਰਸੀ 'ਤੇ ਬਿਠਾਉਣ ਦੀ ਰਸਮ ਅਦਾ ਕੀਤੀ ਹੈ। ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਸਾਰੇ ਸੀਨੀਅਰ ਵਰਕਰ ਸਾਹਿਬਾਨ ਦਾ, ਚੇਅਰਮੈਨ ਸਾਹਿਬਾਨ ਆਏ ਹੋਏ ਨੇ, ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਤੇ ਉਹਨਾਂ ਸਾਰਿਆਂ ਨੂੰ welcome ਵੀ ਕਰਦੇ ਹਾਂ ਤੇ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਇਸ ਮੌਕੇ ਤੇ ਪਹੁੰਚ ਕੇ ਸਾਡੀ ਹੌਸਲਾ ਅਫਜ਼ਾਈ ਵੀ ਕੀਤੀ ਹੈ ਔਰ ਸਰਦਾਰ ਕਰਮਜੀਤ ਸਿੰਘ ਨੂੰ ਮੁਬਾਰਕਬਾਦਾਂ ਵੀ ਦਿੱਤੀਆਂ ਨੇ। ਤੇ ਮੈਂ ਵੀ ਆਪਣੇ ਵੱਲੋਂ ਤੇ ਸਮੂਹ ਸਾਡੇ ਵਿਧਾਨ ਸਭਾ ਹਲਕੇ ਦੇ ਸਾਰੇ ਸਾਥੀਆਂ ਵੱਲੋਂ ਕਰਮਜੀਤ ਸਿੰਘ ਜੀ ਨੂੰ ਅੱਜ ਅਹੁਦਾ ਸੰਭਾਲਣ ਤੇ ਦਿਲ ਦੀਆਂ ਡੂੰਘਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ।
SMZ news ਦੇ ਲਈ ਸੰਧੌੜ ਤੋਂ ਅਮਨਦੀਪ ਸਿੰਘ ਅਤੇ ਕੈਮਰਾਮੈਨ ਬੱਲੂ ਦੀ ਰਿਪੋਰਟ।